ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, 10ਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ 13ਵਾਂ ਅੰਕੜਾ ਵਿਗਿਆਨ ਅਭਿਆਸ ਨੰਬਰ 13.2 ਇਹਦਾ ਚੌਥਾ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਤੇ ਸਮਝੋ। ਹੱਲ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ, ਤੁਹਾਡੀ 10ਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਤੁਸੀਂ ਚੈਨਲ ਤੇ ਜਾ ਕੇ ਪਲੇਲਿਸਟ ਤੇ ਟੈਪ ਕਰੋ, ਲਿਸਟ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 10th English MCB, 10th English literature, 10th grammar, 10th science, 10th math notes, ਫਿਰ ਗਣਿਤ ਦੇ ਸਿਧਾਂਤ ਤੇ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਤੇ ਇੱਕ ਪਿਆਰੇ ਵਿਦਿਆਰਥੀਓ, ਤੁਹਾਡੀ ਜਨਰਲ ਨੌਲੇਜ ਨੂੰ ਵਧਾਉਣ ਲਈ ਪਲੇਲਿਸਟ ਹੈਗੀ ਹੈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਸਬਜੈਕਟਸ ਦੀਆਂ ਵਿਸ਼ਿਆਂ ਦੀਆਂ ਐਬਰੀਵੇਸ਼ਨਸ ਨੂੰ ਵਿਸਤਾਰਿਤ ਰੂਪ ਦੇ ਕੇ ਉਹਨਾਂ ਨੂੰ ਸਮਝਾਇਆ ਗਿਆ ਹੈ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਪਈ ਵੀਡੀਓਜ਼ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਇਹ ਵਾਲਾ ਸਵਾਲ। ਕਹਿੰਦੇ ਹੇਠ ਦਿੱਤੀ ਵੰਡ ਸਾਰਣੀ ਹੈ, ਵੰਡ ਸਾਰਣੀ ਡਿਸਟ੍ਰੀਬਿਊਸ਼ਨ ਟੇਬਲ ਜਿਹਨੂੰ ਕਹਿੰਦੇ ਆ, ਵੰਡ ਸਾਰਣੀ ਭਾਰਤ ਦੇ ਸੈਕੰਡਰੀ ਸਕੂਲਾਂ ਵਿੱਚ ਰਾਜਾਂ ਅਨੁਸਾਰ ਅਧਿਆਪਕ ਵਿਦਿਆਰਥੀ ਅਨੁਪਾਤ ਨੂੰ ਦਰਸਾਉਂਦੀ ਹੈ। ਇਹਨਾਂ ਅੰਕੜਿਆਂ ਦਾ ਬਹੁਲਕ ਅਤੇ ਮੱਧਮਾਨ ਪ੍ਰਾਪਤ ਕਰੋ ਤੇ ਦੋਨੋਂ ਮਾਪਾਂ ਦੀ ਵਿਆਖਿਆ ਕਰੋ ਕਿ ਦੋਨੋਂ ਜਿਹੜੇ ਇੱਕ ਬਹੁਲਕ ਹੈਗਾ, ਇੱਕ ਮੱਧਮਾਨ ਹੈ, ਇਹ ਦੋਨਾਂ ਦਾ ਕੀ ਮਤਲਬ ਹੈਗਾ। ਠੀਕ ਹੈ, ਆਓ ਦੇਖੀਏ। ਸੋ ਕਰਦੇ ਹਾਂ ਹੱਲ। ਪਹਿਲੇ ਅਸੀਂ ਬਹੁਲਕ ਪ੍ਰਾਪਤ ਕਰਦੇ ਹਾਂ। ਅਸੀਂ ਜਾਣਦੇ ਹਾਂ ਕਿ ਬਹੁਲਕ ਜਿਹਨੂੰ ਮੋਡ ਕਹਿੰਦੇ ਹਾਂ ਅੰਗਰੇਜ਼ੀ 'ਚ, ਦਾ ਸੂਤਰ ਹੇਠ ਅਨੁਸਾਰ ਹੈ। ਸੋ ਬੱਚਿਓ ਤੁਹਾਨੂੰ ਸੂਤਰ ਚੇਤਾ ਹੋਣਾ ਚਾਹੀਦਾ। ਬਹੁਲਕ ਮੋਡ ਬਰਾਬਰ L ਜਮਾ ਬ੍ਰੈਕਟ ਇੱਦਾਂ ਪਾ ਕੇ ਤੇ ਬ੍ਰੈਕਟ ਦੇ ਅੰਦਰ ਅੰਸ਼ ਵਿੱਚ ਆ ਜਾਏਗਾ F1 ਘਟਾ F0 ਬਟਾ 2 F1 ਘਟਾ F0 ਘਟਾ F2 ਤੇ ਬ੍ਰੈਕਟ ਬੰਦ ਕਰਕੇ ਗੁਣਾ H। ਹੁਣ ਇਹ ਸਾਰੇ ਜਿਹੜੇ ਸੰਕੇਤ ਨੇ ਕੀ ਕੀ ਦਰਸਾਉਂਦੇ ਨੇ? ਜਿੱਥੇ L ਬਰਾਬਰ ਹੈਗਾ ਬਹੁਲਕ ਵਰਗ, ਮੋਡਲ ਕਲਾਸ ਜਿਹਨੂੰ ਕਹਿ ਦਿੰਦੇ ਆ, ਉਹਦੀ ਹੇਠਲੀ ਸੀਮਾ ਹੈਗੀ ਹੈ, ਲੋਅਰ ਲਿਮਿਟ। ਠੀਕ ਹੈ। H ਹੈਗਾ ਵਰਗ ਦਾ ਅੰਤਰਾਲ ਹੈਗਾ, ਜਿਹਨੂੰ ਕਲਾਸ ਇੰਟਰਵਲ ਕਹਿੰਦੇ ਆ, ਦਾ ਮਾਪ ਹੈਗਾ। ਤੇ ਮੰਨਦੇ ਹਾਂ ਅਸੀਂ ਸੂਤਰ 'ਚ ਕਿ ਸਾਰੇ ਵਰਗ ਅੰਤਰਾਲਾਂ ਦਾ ਮਾਪ ਬਰਾਬਰ ਹੁੰਦਾ ਹੈ। ਠੀਕ ਹੈ। F1 ਹੈਗਾ ਬਹੁਲਕ ਵਰਗ ਦੀ ਬਾਰੰਬਾਰਤਾ, ਜਿਹਨੂੰ ਫ੍ਰੀਕੁਐਂਸੀ ਕਹਿੰਦੇ ਆ, ਤੇ F0 ਹੈਗੀ ਹੈ ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ, ਉਹ ਤੋਂ ਪਹਿਲੇ ਵਾਲੀ, ਤੇ F2 ਹੈਗੀ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ, ਉਹ ਤੋਂ ਅਗਲੀ ਵਾਲੀ। ਠੀਕ ਹੈ, ਆਓ ਦੇਖੀਏ ਹੁਣ। ਸੋ ਇਹ ਬੱਚਿਓ ਸਾਰਣੀ ਸਾਨੂੰ ਦਿੱਤੀ ਹੋਈ ਹੈ, ਇਹ ਅੰਕੜੇ ਸਿੱਧਾ ਲਿਖ ਲਏ ਸਾਡੇ ਸਾਹਮਣੇ ਹਵਾਲੇ ਲਈ। ਹੁਣ ਬੱਚੇ ਦੇਖੋ ਸਭ ਤੋਂ ਵੱਧ ਜਿਹੜੀ ਹੈ ਬਾਰੰਬਾਰਤਾ ਕਿੱਥੇ ਕਿੱਥੇ ਆਈ ਹੈ? 3, 8, 9, ਸਭ ਤੋਂ ਵੱਧ 10, ਤੇ 10 ਦੀ ਸੰਗਤ ਜਿਹੜੀ ਆਪਣਾ ਹੋ ਜਾਏਗੀ, ਵਰਗ ਜਿਹੜਾ ਹੋ ਜਾਏਗਾ 30 ਤੋਂ ਲੈ ਕੇ 35 ਤੱਕ ਹੋ ਜਾਏਗਾ। ਬਸ ਇੱਧਰੋਂ ਦੀ ਹੈ, ਅਸੀਂ ਇਹ ਧਿਆਨ ਰੱਖਣਾ ਹੈ। ਠੀਕ ਹੈ, ਇਹ ਹੋ ਜਾਏਗੀ F1 ਤੇ ਇਹ ਹੋ ਜਾਏਗਾ ਸਾਡੀ ਕਲਾਸ ਵਰਗ, ਤੇ ਇਹ ਉਹਦੀ ਹੇਠਲੀ ਉੱਪਰਲੀ ਜਿਹੜੀ ਹੈ ਸੀਮਾ ਹੈਗੀ ਹੈ, ਠੀਕ ਹੈ। ਆਓ ਦੇਖੀਏ ਹੇਠਲੀ ਸੀਮਾ। ਇਹ ਅੰਕੜਿਆਂ ਦੀ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ ਬਹੁਲਕ ਵਰਗ ਕਿਹੜਾ ਹੈ? 30 ਤੋਂ 35। ਕਿਉਂਕਿ ਬਹੁਲਕ ਵਰਗ ਕਿਉਂ ਹੈ? ਕਿਉਂਕਿ ਸਭ ਤੋਂ ਵੱਧ ਜਿਹੜੀ ਬਾਰੰਬਾਰਤਾ ਹੈ ਉਹ ਇਸੀ ਵਰਗ ਵਿੱਚ ਹੈਗੀ ਹੈ। ਸੋ ਬਹੁਲਕ ਵਰਗ ਬਰਾਬਰ 30 ਤੋਂ 35 ਅਤੇ ਇਸ ਵਰਗ ਦੀ ਹੇਠਲੀ ਸੀਮਾ ਕਿਹੜੀ ਹੈ? ਹੇਠਲੀ ਮੈਨੇ ਹੈ ਛੋਟੀ ਵਾਲੀ, L ਬਰਾਬਰ 30। ਤੇ ਵਰਗ ਅੰਤਰਾਲ ਦਾ ਮਾਪ ਕਿੰਨਾ ਹੋ ਜਾਏਗਾ? ਇਹ 35 ਚੋਂ 30 ਘਟਾ ਲਵੋ, ਇਹ ਦੋਨਾਂ ਦਾ ਅੰਤਰ ਕਿੰਨਾ ਹੈ? 5, H 5 ਹੋ ਗਿਆ। ਹੁਣ ਬਹੁਲਕ ਵਰਗ ਦੀ ਬਾਰੰਬਾਰਤਾ ਕਿਹੜੀ ਹੈਗੀ ਹੈ? ਇਹਦੇ ਨਾਲ ਇਹ 10 ਹੈਗੀ ਹੈ। ਤੇ ਬਹੁਲਕ ਵਰਗ ਤੋਂ ਠੀਕ ਪਹਿਲੇ ਵਰਗ ਦੀ ਬਾਰੰਬਾਰਤਾ F0, ਇਹ ਤੋਂ ਪਹਿਲੇ ਕਿਹੜੀ ਹੈ? 9, ਤੋਂ ਇੱਥੇ 9 ਲਿਖ ਲਿਆ, ਕਿੰਨਾ ਸੌਖਾ ਹੈ। ਅਤੇ ਬਹੁਲਕ ਵਰਗ ਤੋਂ ਠੀਕ ਬਾਅਦ ਆਉਣ ਵਾਲੇ ਵਰਗ ਦੀ ਬਾਰੰਬਾਰਤਾ ਇਹ ਤੋਂ ਬਾਅਦ ਕਿਹੜੀ ਹੈ? 3, ਸੋ F2 ਬਰਾਬਰ 3 ਹੋ ਗਿਆ ਬਸ। ਹੁਣ ਇਹਨਾਂ ਮੁੱਲਾਂ ਨੂੰ ਸੂਤਰ ਵਿੱਚ ਭਰ ਕੇ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਸੂਤਰਾਂ 'ਚ ਭਰ ਦਿੰਦੇ ਆ ਜੋ ਜੀ, L ਦੀ ਜਗ੍ਹਾ 30 ਭਰਤਾ, F1 ਦੀ ਜਗ੍ਹਾ 10, F0 ਦੀ ਜਗ੍ਹਾ 9, F1 ਦੀ ਜਗ੍ਹਾ 10, F0 ਦੀ ਜਗ੍ਹਾ 9 ਤੇ F2 ਦੀ ਜਗ੍ਹਾ 3 ਤੇ H ਦੀ ਥਾਂ ਤੇ ਹੋ ਗਿਆ 5। ਹੁਣ 30 ਜਮ੍ਹਾਂ ਇੱਦਾਂ ਲਿਖ ਦੇਣਾ, 10 ਚੋਂ 9 ਹੋ ਗਿਆ 1, 2 ਦਸੇ 20, 20 ਆ ਗਿਆ ਤੇ ਘਟਾ 9 ਤੇ ਘਟਾ 3 ਕਿੰਨਾ ਹੋ ਗਿਆ? ਘਟਾਓ 12, ਘਟਾਓ 12 ਹੋ ਗਿਆ ਤੇ ਗੁਣਾ 5, ਠੀਕ ਹੈ ਜੀ। ਹੁਣ 5 ਏਕਮ 5 ਤੇ 20 ਚੋਂ 12 ਗਿਆ 8, ਸੋ ਇਹ ਬਣ ਗਿਆ 30 ਜਮ੍ਹਾਂ 5 ਏਕਮ 5, 5/8। ਤੇ 5/8 ਨੂੰ ਚੱਲੇ 5 ਨੂੰ 8 ਨਾਲ ਭਾਗ ਕੀਤਾ, ਤਕਸੀਮ ਕੀਤਾ ਤੇ ਆ ਗਿਆ 0.625, 30 ਵਿੱਚ ਜੋੜਤਾ ਤੇ 30 ਜਮ੍ਹਾਂ 625। ਹੁਣ ਬੱਚੇ 6 ਤੋਂ ਬਾਅਦ 2 ਹੈਗਾ, 2 ਜਿਹੜਾ 5 ਤੋਂ ਛੋਟਾ ਹੈ ਤੇ ਇਹਨੂੰ 6 ਨੂੰ 6 ਹੀ ਰਹਿਣ ਦਾਂਗੇ ਨਿਕਟੀਕਰਨ ਕਰਨ ਲਈ। ਸੋ ਇਸ ਤਰ੍ਹਾਂ ਬਹੁਲਕ ਮੋਡ ਬਰਾਬਰ 30.6, 30.6 ਸਾਡਾ ਆ ਗਿਆ। ਹੁਣ ਅਸੀਂ ਕੱਢਦੇ ਹਾਂ ਮੱਧਮਾਨ। ਹੁਣ ਮੱਧਮਾਨ ਲਈ ਅਸੀਂ ਬੱਚਿਓ ਇਹ ਵਾਲੀ ਵਿਧੀ ਵਰਤਾਂਗੇ, ਹਨਾ। ਜੇਕਰ A ਸਾਰੇ xi ਵਿੱਚੋਂ ਕਿਸੇ xi ਨੂੰ ਕਾਲਪਨਿਕ ਮੱਧਮਾਨ ਦੇ ਰੂਪ ਵਿੱਚ ਮੰਨ ਲਈਏ ਤਾਂ ਵਿਚਲਨ ਡੇਵੀਏਸ਼ਨ di ਬਰਾਬਰ x ਘਟਾਓ xi ਘਟਾਓ a ਹੁੰਦਾ, ਠੀਕ ਹੈ ਨਾ ਜੀ। ਤੇ xi ਕੀ ਹੁੰਦਾ ਹੈ? ਜਿਹਨੂੰ ਵਰਗ ਚਿੰਨ੍ਹ ਕਹਿੰਦੇ ਹਾਂ ਆਪਾਂ, ਇਹ ਉੱਪਰਲੀ ਵਰਗ ਸੀਮਾ ਜਮ੍ਹਾਂ ਹੇਠਲੀ ਵਰਗ ਸੀਮਾ ਬਟਾ 2 ਹੁੰਦਾ ਹੈ। ਹੁਣ ਤੇ ਮੱਧਮਾਨ ਜਿਹੜਾ ਸੂਤਰ ਕੀ ਹੈ? X ਬਾਰ ਬਰਾਬਰ a ਜਮ੍ਹਾਂ ਸਿਗਮਾ fi ui ਬਟਾ ਸਿਗਮਾ fi ਗੁਣਾ h, ਤੇ ਜਿੱਥੇ ui ਕਿਹਦੇ ਬਰਾਬਰ ਹੈ? ਬਰਾਬਰ di ਬਟਾ h, ਠੀਕ ਹੈ ਜੀ। ਹੁਣ ਬੱਚਿਓ a ਨੂੰ x4 ਲੈ ਲੈਂਦੇ ਆਪਾਂ, x3 ਲੈ ਲਓ, x4 ਲੈ ਲਓ, x5 ਲੈ ਲਓ, ਕੋਈ ਵੀ ਲੈ ਲਓ। ਅਸੀਂ ਕੇਂਦਰ ਦੇ ਵਿੱਚ ਗੱਭੇ ਜਿਹੜਾ ਹੁੰਦੀ ਹੈ xi ਉਹ ਲੈਂਦੇ ਹਾਂ। x4 ਨੂੰ 32.5 ਅਤੇ h ਨੂੰ 5 ਲੈ ਕੇ ਸਾਨੂੰ ਇਹ ਸਾਰਣੀ ਪ੍ਰਾਪਤ ਹੁੰਦੀ ਹੈ। ਲਓ ਜੀ, ਸੋ ਇਹ ਸਾਨੂੰ ਦਿੱਤੀ ਹੋਈ ਸੀ ਸਾਰਣੀ, ਇਹ ਕਾਲਮ ਦਿੱਤਾ ਹੋਇਆ ਸੀਗਾ ਤੇ ਇਹ ਵੀ ਦਿੱਤਾ ਹੋਇਆ ਸੀਗਾ।
ਹੁਣ ਅਸੀਂ ਵਰਗ ਚਿੰਨ੍ਹ xi ਕੱਢ ਲੈਣਾ। ਕਿੱਦਾਂ? ਇਹ ਦੋਨਾਂ ਨੂੰ ਜੋੜਨਾ, ਹੇਠਲੀ ਸੀਮਾ ਤੇ ਉੱਪਰਲੀ ਸੀਮਾ ਨੂੰ, ਤੇ 2 ਦੇ ਨਾਲ ਤਕਸੀਮ ਕਰ ਲੈਣਾ। 15 ਜਮਾ 20 ਕਿੰਨਾ ਹੁੰਦਾ ਹੈ? 35। 35 ਬਟਾ 2 17.5। 20 ਜਮਾ 25 ਕਿੰਨਾ ਹੁੰਦਾ ਹੈ? 45। 45 ਬਟਾ 2 22.5। 25 ਜਮਾ 30 ਕਿੰਨਾ ਹੁੰਦਾ? 55। 55 ਬਟਾ 2 ਕਿੰਨਾ ਹੋ ਜਾਏਗਾ? 27.5। ਇੱਦਾਂ ਕਰਦੇ ਕਰਦੇ ਸਾਰੇ ਲਿਖ ਲੈਣੇ ਨੇ। ਤੇ x4 32.5 ਨੂੰ ਅਸੀਂ a ਲੈ ਲੈਣਾ ਤੇ ਸਾਰਿਆਂ ਦੇ ਵਿੱਚੋਂ a ਨੂੰ 32.5 ਨੂੰ ਘਟਾਉਣਾ। ਜਿਹੜੇ a ਚੋਂ 32.5 ਘਟਾਇਆ ਤੇ ਆਇਆ ਘਟਾਓ 15, A ਚੋਂ ਘਟਾਇਆ ਤੇ ਆਇਆ ਘਟਾਓ 10, ਇਹਦੇ ਵਿੱਚੋਂ 32.5 ਘਟਾਇਆ ਤੇ ਆਇਆ ਘਟਾਓ 5, ਇਹਦੇ ਵਿੱਚੋਂ 32.5 ਨੂੰ ਘਟਾਇਆ ਤੇ 0 ਆ ਗਿਆ। ਹੁਣ ਇਹਦੇ ਵਿੱਚੋਂ ਘਟਾਇਆ ਤੇ 5 ਆ ਗਿਆ, ਇਹਦੇ ਵਿੱਚੋਂ ਘਟਾਇਆ ਤੇ 10 ਆ ਗਿਆ, ਇਹਦੇ ਵਿੱਚੋਂ 32.5 ਘਟਾਇਆ ਤੇ 15 ਆ ਗਿਆ, ਤੇ ਇਹਦੇ ਵਿੱਚੋਂ 32.5 ਘਟਾਇਆ ਤੇ 20 ਆ ਗਿਆ। ਠੀਕ ਹੈ ਬੱਚਿਓ, ਹੁਣ ਜੇ ਮੈਂ ਇਹਨੂੰ ਇਹਦੇ ਨਾਲ ਗੁਣਾ ਕਰਾਂ ਤਾਂ ਵੀ ਸਵਾਲ ਹੋ ਜਾਏਗਾ, ਤੇ ਮੈਂ ਇਹ ਦੋ ਕਾਲਮ ਛੱਡ ਦੇਵਾਂਗਾ, ਫਿਰ ਮੈਂ FI ਤੇ DI ਲੈ ਲਵਾਂਗਾ। ਪਰ ਬੱਚੇ ਮੈਂ ਦੇਖਿਆ ਕਿ ਇੱਦਾਂ ਮੈਂ ਵੱਡੀ ਸੰਖਿਆ ਨੂੰ ਗੁਣਾ ਕਿਉਂ ਕਰਾਂ, ਮੈਨੂੰ ਛੋਟੀ ਕਰ ਲੈਣਾ। ਹੁਣ 15 10 15 ਇਹ ਤਿੰਨੋਂ 5 ਨਾਲ ਭਾਗ ਹੋ ਜਾਂਦੇ ਨੇ, 5 10 15 20 ਇਹ ਸਾਰੇ 5 ਨਾਲ ਭਾਗ ਹੋ ਜਾਂਦੇ, ਭਾਵ 5 ਇਹਨਾਂ ਦਾ ਸਾਂਝਾ ਗੁਣਨਖੰਡ ਹੈ। ਸੋ h ਨੂੰ ਮੈਂ 5 ਲੈ ਲਿਆ ਤੇ 5 ਤੀਏ 15 ਘਟਾਓ 3, 5 ਦੂਣੀ 10 ਘਟਾਓ 2, 5 ਏਕਮ 5 ਘਟਾਓ 1, 5 ਏਕਮ 5, 5 ਦੂਣੀ 10, 5 ਤੀਏ 15, 5 ਚੌਕ 20। ਹੁਣ ਮੈਂ ਇਹਨਾਂ ਦੇ ਨਾਲ ਇਹ ਵਾਲੇ ਜਿਹੜੇ ਹੈਗੇ ਨੇ H U I ਦੇ ਨਾਲ ਮੈਂ FI ਨੂੰ ਗੁਣਾ ਕਰਾਂਗਾ। ਸੋ 3 ਗੁਣਾ ਘਟਾਓ 3 ਘਟਾਓ 9, 8 ਗੁਣਾ ਘਟਾਓ 2 ਘਟਾਓ 16 ਆ ਗਿਆ, 9 ਘਟਾਓ 1 ਗੁਣਾ ਘਟਾਓ 1 ਦੇ ਨਾਲ ਘਟਾਓ 9 ਆ ਗਿਆ, 10 ਨੂੰ 0 ਨਾਲ ਗੁਣਾ ਕੀਤਾ 0 ਆ ਗਿਆ, 3 ਨੂੰ 1 ਨਾਲ ਗੁਣਾ ਕੀਤਾ 3 ਆ ਗਿਆ, 0 ਨੂੰ 2 ਨਾਲ ਗੁਣਾ ਕੀਤਾ 0 ਆ ਗਿਆ, 0 ਨੂੰ 3 ਨਾਲ ਗੁਣਾ ਕੀਤਾ 0 ਆ ਗਿਆ, 2 ਨੂੰ 8 ਨਾਲ 2 ਨੂੰ 4 ਨਾਲ ਗੁਣਾ ਕੀਤਾ ਇਹ ਤੁਹਾਡਾ, ਸੌਰੀ 0 ਨੂੰ 2 ਨਾਲ ਗੁਣਾ ਕੀਤਾ 0, 0 ਨੂੰ 3 ਨਾਲ ਗੁਣਾ ਕੀਤਾ 0 ਤੇ 2 ਨੂੰ 4 ਨਾਲ ਗੁਣਾ ਕੀਤਾ 8। ਠੀਕ ਹੈ ਬੱਚਿਓ, ਹੁਣ ਇਹ ਹੈਗਾ 3 ਔਰ 8 11 ਤੇ ਘਟਾ 16, ਘਟਾਓ 16 ਜਮਾ ਘਟਾਓ ਜਮਾ 11 ਕਿੰਨਾ ਹੋ ਜਾਏਗਾ? ਘਟਾਓ 5, ਤੇ 9 ਔਰ 9 18 ਔਰ 5 23। ਸੋ ਘਟਾਓ 23 ਜਿਹੜਾ ਸਾਡਾ ਸਿਗਮਾ FI UI ਆ ਗਿਆ। ਠੀਕ ਹੈ ਬੱਚਿਓ, ਹੁਣ ਇਹ ਜਿਹੜਾ ਅਸੀਂ h ਦੇ ਨਾਲ ਭਾਗ ਕੀਤਾ ਨਾ, ਉਹ ਇਸੀ ਕਰਕੇ h ਜਿਹੜਾ 5 ਦੇ ਨਾਲ ਭਾਗ ਕੀਤਾ ਉਹ ਅਸੀਂ ਫਾਰਮੂਲਾ ਵਿੱਚ ਸੂਤਰ ਦੇ ਵਿੱਚ ਬਾਅਦ ਚ 5 ਦੇ ਨਾਲ ਗੁਣਾ ਕਰਦੇ ਹਾਂ। ਠੀਕ ਹੈ, ਹੁਣ ਸਾਰਣੀ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ FI UI ਘਟਾਓ 23 ਆ ਗਿਆ, ਸਿਗਮਾ FI ਘਟਾਓ ਆਪਣਾ ਇਹ 35 ਆ ਗਿਆ। ਹੁਣ ਮੱਧਮਾਨ ਦਾ ਸੂਤਰ ਇਹ ਵਾਲਾ ਹੈਗਾ, ਇਹ ਦੇਖੋ ਹੁਣ h ਦੇ ਨਾਲ ਅਸੀਂ ਗੁਣਾ ਕਰ ਦਿੱਤਾ, ਜਿਹੜਾ h ਨਾਲ ਅਸੀਂ ਭਾਗ ਕੀਤਾ ਸੀ ਉਹ ਇੱਥੇ ਫਾਰਮੂਲੇ ਵਿੱਚ ਅਸੀਂ ਫਿਰ h ਨਾਲ ਗੁਣਾ ਕਰ ਦਿੰਦੇ ਹਾਂ। ਜਿੱਦਾਂ a ਅਸੀਂ ਘਟਾਉਂਦੇ ਹਾਂ xi ਵਿੱਚੋਂ ਤੇ ਇੱਥੇ x ਅਸੀਂ ਜੋੜ ਦਿੰਦੇ ਹਾਂ, ਇਹ a ਜੋੜ ਦਿੰਦੇ ਹਾਂ, ਇੱਥੇ a ਜੋੜ ਦਿੱਤਾ ਕਿਉਂਕਿ a ਘਟਾਇਆ ਸੀਗਾ, ਤੇ h ਨਾਲ ਗੁਣਾ ਕਰਦੇ ਹਾਂ ਕਿਉਂਕਿ h ਦੇ ਨਾਲ ਭਾਗ ਕੀਤਾ ਸੀਗਾ। ਤੇ ਘਟਾਉਣਾ ਤੇ ਭਾਗ ਕਰਨਾ ਕਿਉਂ ਕਰਦੇ ਹਾਂ? ਤਾਂ ਕਿ ਸਾਡੀ ਜਿਹੜੀ ਗੁਣਾ ਹੈਗੀ ਹੈ ਉਹ ਸਰਲ ਹੋ ਜਾਏ। ਠੀਕ ਹੈ, ਹੁਣ ਮੁੱਲ ਭਰ ਦਿੱਤੇ, a ਦੀ ਜਗ੍ਹਾ 32.5 ਜਮਾ ਇਹ ਸਾਡਾ ਆਇਆ ਘਟਾਓ 23, ਇਹ ਹੈਗਾ 35 ਗੁਣਾ 5। ਹੁਣ 5 ਸੱਤੇ 35, ਇੱਥੇ ਤੇ 7 ਆ ਗਿਆ ਥੱਲੇ, 7 ਥੱਲੇ ਆ ਗਿਆ, ਠੀਕ ਹੈ। ਇੱਥੇ ਇਕੱਲਾ ਰਹਿ ਗਿਆ 23 ਤੇ ਇਹ ਘਟਾਓ ਹੈਗਾ, ਜਮ੍ਹਾਂ ਹੈਗਾ, ਸੋ ਇੱਥੇ ਘਟਾਓ ਆ ਗਿਆ 32.5 ਘਟਾਓ 23/7, 23 ਨੂੰ 7 ਨਾਲ ਭਾਗ ਕੀਤਾ ਤੇ ਆ ਗਿਆ 3.285, 32.5 ਚੋਂ ਜਿਹੜੇ ਇਹਨੂੰ ਘਟਾਇਆ ਤੇ ਆ ਗਿਆ 29.215। ਤੇ ਹੁਣ ਬੱਚਿਓ ਜਿਹੜਾ ਇਹ ਹੈਗਾ 2 ਤੋਂ ਬਾਅਦ 1 ਹੈਗਾ ਜੋ ਕਿ 5 ਤੋਂ ਛੋਟਾ ਹੈ, ਇਸ ਕਰਕੇ ਇਹਨੂੰ ਅਸੀਂ 2 ਹੀ ਰਹਿਣ ਦੇਵਾਂਗੇ। ਇਸ ਤਰ੍ਹਾਂ ਵਿਦਿਆਰਥੀ ਅਧਿਆਪਕ ਅਨੁਪਾਤ ਦਾ ਮੱਧਮਾਨ ਹੋ ਗਿਆ 29.2 ਤੇ ਜਿਹੜਾ ਉਹ ਸੀਗਾ ਬਹੁਲਕ ਉਹ ਆਇਆ ਸੀ 30.6। ਹੁਣ ਇਹ ਦੋਨਾਂ ਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਔਸਤਨ ਵਿਦਿਆਰਥੀ ਅਧਿਆਪਕ ਅਨੁਪਾਤ ਜੋ ਕਿ ਮੱਧਮਾਨ ਹੈ ਉਹ 29.2 ਹੈ, ਭਾਵ ਇਹ ਔਸਤ ਹੈਗੀ ਹੈ ਸਾਰੇ ਅਨੁਪਾਤਾਂ ਦੀ, ਜਦ ਕਿ ਜ਼ਿਆਦਾਤਰ ਰਾਜਾਂ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਇਹ ਅਨੁਪਾਤ ਬਹੁਲਕ 30.6 ਹੈ। ਭਾਵ ਸਾਰੇ ਅਨੁਪਾਤਾਂ ਦਾ ਔਸਤ ਤੇ 29.2 ਹੈਗਾ ਜਿਹਨੂੰ ਅਸੀਂ ਮੱਧਮਾਨ ਕਹਿੰਦੇ ਹਾਂ, ਤੇ ਬਹੁਲਕ 30.6 ਆਇਆ। ਇਹਦਾ ਮਤਲਬ ਇਹ ਹੈ ਕਿ ਜ਼ਿਆਦਾਤਰ ਰਾਜਾਂ ਦੇ ਵਿੱਚ ਜਿਹੜਾ ਅਨੁਪਾਤ ਹੈਗਾ ਉਹ 30.6 ਹੈਗਾ। ਇਹਦਾ ਇਹ ਮਤਲਬ ਹੈਗਾ, ਇਹਦੀ ਇੱਦਾਂ ਵਿਆਖਿਆ ਅਸੀਂ ਕੀਤੀ ਹੈ। ਸੋ ਪਿਆਰੇ ਵਿਦਿਆਰਥੀਓ, ਇਹ ਸੀ ਤੁਹਾਡਾ ਸਵਾਲ ਨੰਬਰ ਚੌਥਾ, ਤੇ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।